ਕੀਤੀ ਹੈ ਪ੍ਰੈਸ ਕਾਨਫਰੰਸ। ਦਿਲਜੀਤ ਦੋਸਾਂਝ ਦੇ ਹੱਕ ਵਿੱਚ ਬੋਲੇ ਨੇ ਗਾਇਕ ਹੰਸਰਾਜ ਹੰਸ। ਪਹਿਲਾਂ ਵਾਰਿਸ ਸ਼ਾਹ ਵੰਡਿਆ ਤੇ ਹੁਣ ਦਿਲਜੀਤ ਨੂੰ ਵੰਡੋਗੇ। ਕਲਾਕਾਰ ਕਦੇ ਨਹੀਂ ਸੋਚਦਾ ਕਿ ਉਹ ਪਾਕਿਸਤਾਨੀ ਹੈ ਜਾਂ ਫਿਰ ਭਾਰਤੀ। ਕਲਾਕਾਰ ਦਾ ਕੰਮ ਤਾਂ ਵਧੀਆ ਫਿਲਮ ਬਣਾਉਣਾ ਹੈ।
ਐ ਮੇਰੇ ਪਰਵਰਦਿਗਾਰ, ਐ ਮੇਰੇ ਮਾਲਕਾ, ਤੇਰੇ ਕਬਜ਼ਾ ਕੁਦਰਤ 'ਚ ਸਾਡੀ ਜਾਨ ਹੈ, ਸਾਨੂੰ ਅਕਲ ਦੇ, ਸਾਨੂੰ ਸਮੱਤ ਬਖਸ਼, ਅਸੀਂ ਆਪਸ ਵਿੱਚ ਸਿਰਫ ਪਿਆਰ ਕਰੀਏ, ਸੋਹਣੇ ਸੋਹਣੇ ਗਾਣੇ ਗਾਈਏ, ਫਿਲਮਾਂ ਸ਼ਿਲਮਾਂ ਬਣਾਈਏ। ਇਹ ਭੰਗੜੇ ਪਾਉਣ ਵਾਲੇ, ਹੀਰਾਂ ਪੜ੍ਹਨ ਵਾਲੇ, ਇਹ ਜ਼ਿੰਦਗੀ ਵਿਲਾਸ, ਪੂਰਨ ਭਗਤ, ਬਾਬੇ ਵਾਰਿਸ ਸ਼ਾਹ ਦੀ ਹੀਰ ਪੜ੍ਹਨ ਵਾਲੇ ਬੰਦੇ ਆ, ਇਹਨਾਂ ਨੂੰ ਨਾ ਵੰਡੋ, ਰੱਬ ਦਾ ਵਾਸਤਾ। ਹਾਂ, ਜਿੱਥੇ ਕਿਤੇ ਜ਼ਿਆਦਤੀ ਹੋਈ ਹੈ, ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ। They have done well, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ। ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ। ਦਿਲਜੀਤ ਜੀ, ਸਾਰਾ ਭਾਰਤ ਤੁਹਾਡੇ ਨਾਲ ਹੈ। ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ, ਪੇਂਡੂ, ਤੇ ਅਸੀਂ ਕਹਿੰਦੇ ਚੱਕ ਦੇ ਫੱਟੇ, ਛਾ ਜਾ, ਕਿਸੇ ਗੱਲੋਂ ਘਬਰਾਓ ਨਾ, ਸੋਹਣੀਆਂ ਫਿਲਮਾਂ ਬਣਾਓ। ਅੱਗੋਂ ਤੋਂ ਥੋੜ੍ਹਾ ਜਿਹਾ ਇਹਤਿਆਤ ਦੇਖ ਲਓ, ਹਾਲਾਤ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ। ਬੜੀ ਮਿਹਰਬਾਨੀ।